ਸਤਿ ਸ਼੍ਰੀ ਅਕਾਲ। Rojana Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਸਮਾਣਾ ਦੇ ਪਿੰਡ ਰੇਤਗੜ 'ਚ 17 ਅਕਤੂਬਰ ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਤੋਂ 2 ਵਜੇ ਤੱਕ ਵੇ ਆਫ ਫੇਥ ਚਰਚ ਰੇਤਗੜ ਵਿਖੇ ਮਸੀਹੀ ਮਹਾਕੁੰਭ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਚੰਗਿਆਈ ਅਤੇ ਛੁਟਕਾਰੇ ਦੀ pastor ਗੁਰਚਰਨ ਸਿੰਘ ਵੱਲੋਂ ਪ੍ਰਾਰਥਨਾ ਕੀਤੀ ਜਾਵੇਗੀ। ਦੱਸ ਦਈਏ ਕਿ ਹਰ ਐਤਵਾਰ ਨੂੰ ਚਰਚ ਵਿਖੇ pastor ਗੁਰਚਰਨ ਸਿੰਘ ਵੱਲੋਂ ਦੁਖੀਆਂ ਤੇ ਬਿਮਾਰਾਂ ਦੇ ਲਈ ਖਾਸ ਪ੍ਰਾਰਥਨਾ ਕੀਤੀ ਜਾਂਦੀ ਹੈ।
ਹਾਲੇਲੂਇਆ। pastor ਗੁਰਚਰਨ ਸਿੰਘ ਰੇਤਗੜ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ ਪ੍ਰਵਾਨ ਹੋਵੇ, ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਔਰ pastor ਗੁਰਚਰਨ ਅੱਜ ਫਿਰ ਪ੍ਰਭੂ ਯਿਸੂ ਮਸੀਹ ਜੀ ਦੇ ਪਿਆਰੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਗੁੱਡ ਨਿਊਜ਼ ਲੈ ਕੇ ਆਏ ਆ। ਗੁੱਡ ਨਿਊਜ਼ ਇਹ ਆ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਹਿਲੀ ਜਿਹੜੀ ਹੈਗੀ ਆ ਬਹੁਤ ਵੱਡੀ ਕਨਵੈਨਸ਼ਨ, ਪਹਿਲਾ ਜਿਹੜਾ ਮਸੀਹੀ ਕੁੰਭ ਰੇਤਗੜ ਦੀ ਧਰਤੀ ਤੇ ਹੋਣ ਜਾ ਰਿਹਾ, ਔਰ ਜਿਸ ਦੀ ਡੇਟ 17 ਅਕਤੂਬਰ ਦਿਨ ਵੀਰਵਾਰ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ ਸਮਾਣਾ ਤੋਂ ਪਾਤੜਾਂ ਰੋਡ ਪਿੰਡ ਰੇਤਗੜ ਚਰਚ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾਣਾ। ਔਰ ਇਸ ਮੀਟਿੰਗ ਦੇ ਵਿੱਚ ਬਹੁਤ ਦੂਰੋਂ ਦੂਰੋਂ ਖੁਦਾ ਦੇ ਦਾਸ ਆਪਣੀਆਂ ਕਲੀਸਿਆਵਾਂ ਦੇ ਨਾਲ ਪਹੁੰਚ ਰਹੇ ਨੇ। ਔਰ ਸੱਚ ਜਾਣਿਓ ਕਿ ਇਸ ਮੀਟਿੰਗ ਦੇ ਉੱਤੇ ਬਹੁਤ ਹੀ ਵੱਡੇ ਵੱਡੇ ਜਿਹੜੇ ਨੇ ਉਹ ਬੰਧਨ ਟੁੱਟਣਗੇ, ਔਰ ਆਈਆਂ ਹੋਈਆਂ ਸੰਗਤਾਂ ਨੂੰ ਸਾਰੀਆਂ ਨੂੰ ਲੇ ਹੈਂਡ ਕੀਤਾ ਜਾਣਾ, ਔਰ ਦੁਖੀ ਤੇ ਬਿਮਾਰਾਂ ਦੇ ਲਈ ਅਸੀਂ ਖਾਸ ਪ੍ਰਾਰਥਨਾਵਾਂ ਕਰਾਂਗੇ। ਔਰ ਤੁਸੀਂ ਚੱਲਦੇ ਫਿਰਦੇ ਦੇਖੋਗੇ ਪਰਮੇਸ਼ਵਰ ਦੇ ਆਤਮਾ ਨੂੰ ਇਸ ਮੀਟਿੰਗ ਦੇ ਵਿੱਚ। ਸੋ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਆਨਲਾਈਨ ਆਫਲਾਈਨ ਜਾ ਰਹੀ ਹੈ, ਸੋ ਮੈਂ ਫਿਰ ਤੁਹਾਨੂੰ ਦੱਸਣਾ ਚਾਹੁੰਦਾ ਕਿ 17 ਅਕਤੂਬਰ ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ ਰੇਤਗੜ ਚਰਚ ਦੇ ਵਿੱਚ ਬਹੁਤ ਵੱਡਾ ਇੱਕ ਮਸੀਹ ਸੰਮੇਲਨ ਕਰਵਾਇਆ ਜਾ ਰਿਹਾ, ਜਿਹਦਾ ਨਾਮ ਅਸੀਂ ਮਹਾਕੁੰਭ ਰੱਖਿਆ, ਮਸੀਹੀ ਕੁੰਭ। ਔਰ ਉਹ ਤਾਂ ਰੱਖਿਆ ਕਿਉਂਕਿ ਬਹੁਤ ਲੋਕ ਨੇ ਜਿਹੜੇ ਹੁੰਮ ਹੁਮਾ ਕੇ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ। ਔਰ ਆਓ ਫਿਰ ਅਸੀਂ 17 ਅਕਤੂਬਰ ਨੂੰ ਤੁਹਾਡਾ ਸਾਰਿਆਂ ਦਾ ਵੇਟ ਕਰਾਂਗੇ। ਔਰ ਆਓ ਅਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਉਹਦੇ ਨਾਮ ਦੀ ਮਹਿਮਾ ਕਰੀਏ, ਉਹਦੇ ਨਾਮ ਦੀ ਵਡਿਆਈ ਕਰੀਏ। ਸੋ ਮਿਲਾਂਗੇ ਆਪਾਂ 17 ਅਕਤੂਬਰ ਦਿਨ ਵੀਰਵਾਰ ਨੂੰ। ਗੋਡ ਬਲੈਸ you. ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ। ਆਮੇਨ।